ਬੱਚੇ ਹੋਣ ਜਾਂ ਯਤਨ ਕਰਿਓ। ਇਹਦੇ 'ਚ ਛਿਆਸੀ ਤਾਕੀਆਂ, ਛਿਆਸੀ, ਛਿਆਸੀ, ਛਿਆਸੀ ਤਾਕੀਆਂ। ਤੇ ਮੈਂ ਉਹਨੂੰ ਪੁੱਛਿਆ ਵੀ ਐਲੂਮੀਨੀਅਮ ਦੀ ਇੱਕ ਤਾਕੀ ਕਿੰਨੇ ਦੀ ਲੱਗਦੀ? ਕਹਿੰਦੇ ਜੀ ਸੱਠ ਹਜ਼ਾਰ ਦੀ। ਇੱਕ ਤਾਕੀ ਸੱਠ ਹਜ਼ਾਰ ਦੀ। ਛਿਆਸੀ ਤਾਕੀਆਂ ਕਿੰਨੇ ਦੀਆਂ ਬਣੀਆਂ? ਪੰਜਾਹ ਲੱਖ ਦੇ ਨੇੜੇ ਬਣ ਗਈਆਂ। ਬਾਰਾਂ ਦਰਵਾਜ਼ੇ ਲੱਗਣੇ ਆ, ਇੱਕ ਦਰਵਾਜ਼ਾ ਡੇਢ ਲੱਖ ਦਾ ਲੱਗਣਾ, ਇੱਕ ਦਰਵਾਜ਼ਾ ਡੇਢ ਲੱਖ ਦਾ। ਬਾਰਾਂ ਜਿਹੜੇ ਜਿਹੜੇ ਕਰਨ ਵਾਲੇ ਹੋਣ ਉਹ ਕਰ ਲਿਓ, ਜਿੰਨਾ ਚਿਰ ਆਪਣੀ ਬਣੀ ਰਹੀ ਬਣੀ ਰਹੀ, ਜੇ ਲੜ ਲੁੜ ਪਏ ਫੇਰ ਪੱਟ ਕੇ ਲੈ ਜਿਓ। ਕੀ ਪਤਾ ਲੱਗਦਾ ਹੈ ਹੁਣ ਅਗਲਾ ਰੁੱਸ ਜਾਏ, ਅਗਲਾ ਕਵੇ ਮੇਰੀ ਗੱਡੀ ਮੋੜੋ, ਅਗਲਾ ਕਵੇ ਜੀ ਮੈਂ ਤੁਹਾਨੂੰ ਤਾਕੀ ਲਾਈ ਸੀ ਤੇ ਤਾਕੀ ਮੋੜੋ ਮੇਰੀ, ਤੇ ਤਾਂ ਆਪਣੀ ਤਾਕੀ ਪੱਟ ਕੇ ਲੈ ਜੀ, ਬਸ ਇੰਨਾ ਇੰਨੀ ਗਰੰਟੀ ਹੈ ਬਸ। ਓਨਾ ਚਿਰ ਲੱਗੀ ਹੈ ਤੇ ਲੱਗੀ ਹੈ, ਮੁੜ ਕੇ ਆਪਣੀ ਪੱਟ ਕੇ ਲੈ ਜੀ, ਹੈ ਕਿ ਨਹੀਂ? ਤੇ ਬਸ ਚੇਤਾ ਰਹੋ ਵੀ ਆਹ ਮੇਰੀ ਤਾਕੀ ਹੈ, ਮਤਲਬ ਹੈ। ਆਹੋ ਜਿੰਨਾ ਚਿਰ ਬਾਬਾ ਜੀ ਕਹਿੰਦੇ ਨਾਂ ਲਿਖਾ ਦਿਓ ਤਾਕੀਆਂ ਦੇ। ਤੇ ਚਲੋ ਇਹ ਬੇਨਤੀ ਹੈ।